ਹਾਂ ਵੀ ਸ਼ਰਾਰਤਾਂ ਕਰੀ ਜਾਂਦਾ, ਚੱਲ ਰੋਟੀ ਖਾ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ Vlog। ਤੇ ਵੱਜ ਗਏ ਨੇ ਸਵੇਰ ਦੇ ਸਾਢੇ ਅੱਠ ਤੇ ਬੱਚੇ ਪਹਿਲਾਂ ਹੀ ਲੇਟ ਹੋ ਗਏ ਆ ਥੋੜਾ ਜਿਹਾ। ਸਿੱਧੂ ਨੇ ਜਾਣਾ ਸੀ ਪੌਣੇ ਨੌ ਤੇ ਸਿੱਧੂ ਤਾਂ ਜੀ ਹੋ ਗਿਆ ਤਿਆਰ ਤੇ ਨਾਲ ਹੀ ਖੇਲੀ ਜਾਂਦਾ ਗੇਮ। ਸਿੱਧੂ, ਅੱਜ ਪੇਪਰ ਹੈ ਪੁੱਤ। ਅੱਛਾ ਓਏ, ਤੈਨੂੰ ਕਹਿ ਰਹੀ ਹਾਂ ਮੈਂ।
ਓਕੇ ਮਾਮਾ।
ਹਾਂ, ਸਹੀ ਸੁਣਾ ਕੇ ਆਈ ਮੈਡਮ ਨੂੰ, ਅੱਜ ਹੀ ਕਿਹਦਾ ਪੇਪਰ ਹੈ, ਠੀਕ ਆ?
ਮੇਰੀ ਟੀਚਰ ਬਹੁਤ ਕੁੱਟਦੀ ਹੁੰਦੀ ਹੈ।
ਚਲੋ ਅਨਮੋਲ ਨੂੰ ਵੀ ਕਵਾਂ ਮੈਂ ਫਟਾਫਟ ਕੱਪੜੇ ਪਾ ਵੀ ਤਿਆਰ ਹੋ।
ਬਹੁਤ ਕੁੱਟਦੀ ਹੁੰਦੀ ਹੈ।
ਅੱਛਾ ਅੱਛਾ, ਫਟਾਫਟ ਭਾਂਡੇ ਵੀ ਚੱਕ ਲਈਏ ਹੁਣ। ਆਹ ਦੇਖ, ਆ ਕੀ ਹੁੰਦਾ, ਆ ਕੀ ਹੋ ਰਿਹਾ? ਡੈਡੀ ਲੱਗੇ ਹੋਏ ਸੀ ਗੱਲ ਕਰਨ। ਡੈਡੀ ਨੇ ਵੀ ਚਾਹ ਪਾਣੀ ਪੀ ਲਿਆ, ਹੁਣੇ ਹੀ ਆਏ ਸੀ ਇਹ ਵੀ, ਸਵੇਰ ਚੱਲ ਜਾਂਦੇ ਨੇ। ਨਾ ਨਾ ਲੜੋ ਨਾ। ਚਲ ਹੋ ਗਈ ਤਿਆਰ ਹੋ ਅਭੀ ਹੋ ਗਈ?
ਹਾਂਜੀ ਦੀਦੀ, ਹਾਂਜੀ।
ਚਲ ਹੋਰ ਮੈਂ ਵੀ ਉਹਨੂੰ ਕਰਕੇ ਹਟੀ ਹਾਂ ਹੁਣ ਤਿਆਰ। ਕੀ ਕਹਿ ਰਹੀ ਸੀ ਤੂੰ?
ਸਿੱਧੂ ਕਹਿੰਦਾ ਚਾਚੀ ਅੱਜ ਏਕਮ ਦਾ ਬਰਥਡੇ ਹੈ, ਕਹਿੰਦਾ ਕੋਟ ਕੂਟ ਪਾ ਕੇ ਚੱਲਣਾ। ਮੈਂ ਕਿਹਾ ਨਹੀਂ ਪੁੱਤ, ਬਰਥਡੇ ਨਹੀਂ ਹੈ, ਪਹਿਲੇ ਤੇਰਾ ਆਊਗਾ। ਮੈਂ ਕਿਹਾ ਫੇਰ ਏਕਮ ਦਾ ਆਊਗਾ।
ਅੱਛਾ, ਉਹ ਦੇਖੀ ਕਿਵੇਂ ਲੱਗ ਗਏ ਤਿਆਰ ਹੋ ਕੇ, ਤਾਂ ਬਸ ਇਹਨਾਂ ਨੂੰ ਐ ਹੋ ਜਾਂਦਾ ਬਾਹਰ ਜਾਈਏ।
ਹੋਰ ਵੀ ਬਾਹਰ ਜਾਈਏ,
ਉਹ ਦੇਖੀ ਕਿਵੇਂ ਲੱਗੇ ਹੋਏ ਨੇ।
ਸਿੱਧੂ, ਅੱਜ ਬਰਥਡੇ ਨਹੀਂ ਹੈ ਏਕਮ ਦਾ, ਪਹਿਲੇ ਤੇਰਾ ਆਊਗਾ।
ਇਹ ਤਾਂ ਇੱਦਾਂ ਹੀ ਪਾ ਕੇ ਜਾਂਦਾ ਪੁੱਤ, ਛੋਟੀ ਕਲਾਸ 'ਚ ਹੈ ਨਾ ਅਜੇ ਇਹ।
ਮੈਡਮ ਕਹਿੰਦੀ ਵਰਦੀ ਨਾ।
ਹਾਂ, ਇਹ ਸੌਂਦੇ ਪਤਾ ਨਹੀਂ ਕਿਵੇਂ ਆ, ਉੱਠਣ ਸਾਰ ਇੱਕ ਦੂਜੇ ਨੂੰ ਦੇਖਦੇ ਆ ਪਹਿਲਾਂ ਤਾਂ ਉੱਠ ਕੇ।
ਤੇ ਹੋਰ
ਉਹ ਵੀ ਤਿਆਰ ਹੋ ਕੇ ਇੱਧਰ ਆ ਗਿਆ ਪਹਿਲਾਂ।
ਆਇਆ ਦੀਦੀ।
ਹੋਰ
ਵੀਰੇ ਨੂੰ ਸੋਚਿਆ।
ਚਲੋ ਚਲੋ ਚੱਲੀਏ, ਟਾਈਮ ਹੋ ਗਿਆ ਵੀ ਬਹੁਤ।
ਚਲੋ ਵੀ ਚਲੋ।
ਤੇ ਆ ਸੁੱਤਾ ਪਿਆ।
ਪਾਪਾ ਖਾਈ ਜਾਂਦੇ ਨੇਗੇ ਰੋਟੀ ਦੇਖੋ, ਤੇ ਮੰਮਾ ਨਾਲ ਹੀ ਕਰ ਰਹੇ ਨੇ ਦਾਦੂ ਦਾ ਕੁੜਤਾ ਪ੍ਰੈਸ। ਦਾਦੂ ਨੇ ਜਾਣਾ ਹੈ?
ਕਿੰਨੇ ਵਜੇ ਜਾਣਾ ਤੈਂ?
ਮੈਂ ਜਾਣਾ ਨੌ ਵਜੇ।
ਦਸ ਵਜੇ ਜਾਣਾ ਡੈਡੀ ਨੇ। ਪਾਣੀ ਲਾਤਾ ਸੀ ਡੈਡੀ ਦਾ?
ਲਾਤਾ।
ਕਹਿੰਦੇ ਸੀਗੇ, ਕਹਿੰਦੇ ਮੈਂ ਜਦ ਤੱਕ ਉਹਨਾਂ ਨੂੰ ਛੱਡਿਆ ਨਾ, ਫਿਰ ਆ ਕੇ ਨਹਾ ਕੇ ਫਿਰ ਜਾਊਂਗਾ।
ਬਸ ਦੋ ਮਿੰਟ ਚ ਖਾ ਲੈਂਦਾ ਮੈਂ ਹੁਣ ਮੈਂ।
ਠੀਕ ਹੈ, ਫਿਰ ਆਪਾਂ ਚੱਲਦੇ ਆਂਗੇ ਮੇਰੇ ਸਕੂਲ ਵੱਲ ਨੂੰ।
ਤੇਰਾ ਸਮਾਨ ਸਾਰਾ ਤਿਆਰ ਆ?
ਹੁਣ ਮੇਰਾ ਤਾਂ ਤਿਆਰ ਹੈ।
ਚੈੱਕ ਕਰ ਲਿਆ?
ਚੈੱਕ ਕਰ ਲਿਆ।
ਪਾਪਾ ਪੁੱਛਦੇ ਕਾਹਦਾ ਪੇਪਰ ਆ?
ਇੰਗਲਿਸ਼ ਦਾ।
ਪਾਪਾ ਉਹਨਾਂ ਨੂੰ ਨਹੀਂ ਪਤਾ ਹੁੰਦਾ ਪੇਪਰ ਕਾਹਦੇ ਆ। ਮੈਂ ਦੱਸਦੀ ਆ, ਇੰਗਲਿਸ਼ ਦਾ ਪੇਪਰ ਹੈ ਇਹਦਾ, ਦੇਖ ਲਓ।
ਫਿਰ ਧਿਆਨ ਰੱਖਿਆ ਕਰੋ।
ਇਸ ਚਾਚੀ ਲਗਾਈ ਜਾਂਦੇ ਨੇਗੇ ਝਾੜੂ। ਅੱਜ ਤੁਹਾਡੀ ਵਾਰੀ।
ਹੋਰ ਅੱਜ ਮੇਰੀ ਵਾਰੀ ਹੈ ਤੇ ਫਿਰ ਦਵਾਈ ਲੈਣ ਜਾਣਾ ਮੈਨੂੰ।
ਦਵਾਈ ਲੈਣ? ਅੱਖ ਫਿਰ ਦੁਖਣ ਲੱਗ ਗਈ?
ਹੋਰ ਲਾਲ ਹੋ ਗਈ ਦੁਬਾਰਾ ਮੇਰੀ ਅੱਖ ਫੇਰ।
ਚਾਚੀ ਦੀ ਅੱਖ ਫਿਰ ਤੋਂ ਦੁਖਣ ਲੱਗ ਗਈ, ਸਹੀ ਨਹੀਂ ਹੋਈ। ਦਵਾਈ ਲੈ ਲਈ ਸੀ ਚੰਗੀ ਤਰ੍ਹਾਂ?
ਖਤਮ ਹੋ ਗਈ ਖਾਣ ਵਾਲੀ ਤਾਂ, ਹੁਣ ਪਾਣ ਵਾਲੀ ਦੇਖਦੇ ਹਾਂ। ਪਾਣ ਵਾਲੀ ਤਾਂ ਪਈ ਹੈ, ਫਿਰ ਇਹ ਕਹਿੰਦੇ ਇੱਕ ਵਾਰ ਡਾਕਟਰ ਨੂੰ ਦਿਖਾਵਾਂਗੇ।
ਹੂੰ ਹੂੰ
ਫਿਰ ਦੇਖਦੇ ਹਾਂ, ਹੁਣ ਚਾਚੂ ਨਾਲ ਜਾਊਂਗੀ ਮੈਂ ਝਾੜੂ ਪੋਚਾ ਲਾ ਕੇ ਨਾ, ਫਿਰ ਜਾਂਦੀ ਹਾਂ ਦਵਾਈ ਲੈਣ।
ਠੀਕ ਹੈ।
ਹੂੰ।
ਹੂੰ ਅਭੀ ਹੋਰੇ ਤਾਂ ਉਰੀ ਆ ਜਾਣਗੇ ਫਿਰ।
ਹਾਂ।
ਲੈ ਆਉਣਗੇ। ਤੇ ਅਭੀ ਹੋਰੇ, ਸਿੱਧੂ ਹੋਰੇ ਤਾਂ ਗਏ ਸਕੂਲ, ਮੈਂ ਰਹਿ ਗਈ ਹਾਂ। ਪਾਪਾ ਜਦੋਂ ਰੋਟੀ ਖਾ ਲੈਣਗੇ, ਫਿਰ ਮੈਂ ਵੀ ਜਾਊਂਗੀ ਸਕੂਲ। ਮੇਰੇ ਕੋਲ ਹੈਗੇ ਕੁਝ ਕੁ ਪੈਸੇ, ਤਾਂ ਕਿ ਜੋ ਮੈਂ ਚੀਜ਼ੀ ਖਾ ਸਕਾਂ ਉੱਥੇ, ਕਿਉਂਕਿ ਪੇਪਰ ਦੇਣ ਤੋਂ ਬਾਅਦ ਜਿਹੜੀ ਹੈਗੀ ਆ ਭੁੱਖ ਲੱਗਦੀ ਹੈ, ਇਸ ਲਈ ਕੁਝ ਖਾਣਾ ਪੈਂਦਾ। ਤੇ ਆ ਦੇਖੋ ਮੇਰੀ ਹੋਮਮੇਡ ਰਿੰਗ, ਰੁਕੋ, ਦਿਖ ਨਹੀਂ ਰਹੀ ਹੋਗੀ। ਦੇਖੋ, ਆ ਮੈਂ ਖੁਦ ਬਣਾਈ ਹੈਗੀ, ਸੋਹਣੀ ਹੈ ਨਾ? ਹੁਣ ਆਪਾਂ ਰੱਖਦੇ ਹੈਗੇ ਆਪਣੇ ਪੈਸੇ। ਪੈਸੇ ਨੂੰ ਕਿੱਥੇ ਰੱਖੀਏ? ਬੜ ਜੇ ਇਹਦੇ ਵਿੱਚ ਪਾ ਦਿੰਦੇ ਹਾਂ ਸੇਫਟੀ ਦੇ ਨਾਲ। ਉਹੀ ਮੇਰੇ ਤਾਂ ਆਹ ਰਹਿ ਗਿਆ ਸੀ ਪੈਨ। ਮੰਮਾ ਨੂੰ ਮੈਂ ਕਹਿਤਾ ਕਿ ਮੇਰਾ ਜਿਹੜਾ ਸਮਾਨ ਆ ਉਹ ਮੈਂ ਵਿੱਚ ਪਾ ਲਿਆ, ਪਰ ਨਹੀਂ, ਉਹ ਤਾਂ ਦੇਖੋ ਕਿੱਟ ਇੱਥੇ ਪਈ ਹੈ, ਮੇਰੀ ਬੁੱਕ ਇੱਥੇ ਪਈ ਹੈ। ਗਾਇਸ, ਸਾਡੇ Vlogs ਦੇ ਨਾਲ ਇੱਕ ਨਵੀਂ ਫੈਮਿਲੀ ਜੁੜੀ ਹੈ, ਜੋ ਕਿ ਹੈਗੀ ਸਿਮਰਨ ਫੈਮਿਲੀ Vlogs, ਤੇ ਉਹਨਾਂ ਨੇ ਸਾਡੀ ਜਿਹੜੀ ਹੈਗੀ ਵੀਡੀਓ ਤੇ ਕਮੈਂਟ ਕੀਤਾ ਸੀਗਾ ਤੇ ਬਹੁਤ ਵਧੀਆ ਆਈ। ਤੁਸੀਂ ਸਾਰੇ ਜਿਹੜੇ ਹੈਗੇ ਸਪੋਰਟ ਕਰਦੇ ਰਹੋ ਸਾਨੂੰ, ਤੇ ਤਾਂ ਕਿ ਅਸੀਂ ਅੱਗੇ ਅੱਗੇ ਤਰੱਕੀਆਂ ਕਰੀਏ। ਪ੍ਰਸ਼ਾਦ ਲੈ ਲਿਆ ਤੇ ਹੁਣ ਪਾਪਾ ਛੱਡਣ ਜਾ ਰਹੇ ਨੇਗੇ ਮੈਨੂੰ ਸਕੂਲ। ਚਲੋ ਪਾਪਾ, ਚੱਲੀਏ ਫਿਰ। ਅੱਜ ਤਾਂ ਸਿੱਧੂ ਦਾ ਓਰਲ ਹੀ ਹੈ। ਉਹਨੇ ਵਜੇ ਛੁੱਟੀ ਹੋਊ ਉਹਨੂੰ? ਬਾਰਾਂ ਵਜੇ ਹੋਊ ਸਿੱਧੂ ਹੋਰਾਂ ਨੂੰ ਤਾਂ ਛੁੱਟੀ। ਆ ਚਾਬੀ ਤਾਂ ਕੱਢੋ। ਰੱਖ ਲਿਆ, ਰੱਖ ਲਿਆ ਸਾਰਾ ਸਮਾਨ।
ਚੱਲ ਠੀਕ ਆ, ਫੋਨ ਕਰਦੀ ਫਿਰ ਜਦੋਂ ਫ੍ਰੀ ਹੋ ਗਈ।
ਠੀਕ ਹੈ, ਠੀਕ ਹੈ। ਜਦੋਂ ਪੇਪਰ ਹੋ ਗਿਆ, ਕਰਵਾ ਦਿੰਨੀ ਹੁੰਨੀ ਆ ਮੈਂ ਫੋਨ। ਸਟੇਸ਼ਨ ਕਿੰਨੀ ਵਧੀਆ ਲੱਗ ਰਹੀ ਹੈ ਨਾ? ਹਮ, ਬਹੁਤ ਸੋਹਣੀ ਹੈਗੀ, ਦੇਖੋ ਉੱਪਰ।
ਉਹ ਮੇਨ ਹਾਈਵੇ ਉਹ ਜਿੱਥੇ ਜੀਪ ਜਾਂਦੀ ਆ।
ਮੇਨ ਹਾਈਵੇ।
ਹਾਂ, ਉਹ ਜੀਪ ਜਾਂਦੀ।
ਹਮ ਜੀਪ ਜਾ ਰਹੀ ਜਿੱਥੇ ਉਹ ਬਲੈਕ ਜੀ। ਤੇ ਆ ਗਿਆ ਅੰਡਰ ਬ੍ਰਿਜ। ਅਸੀਂ ਜਾ ਰਹੇ ਨਵੇਂ ਰਸਤੇ ਤੋਂ ਮੇਰਾ ਪੇਪਰ ਦੇਣ। ਪਾਪਾ, ਮੈਂ ਤਾਂ ਪਹਿਲੀ ਵਾਰੀ ਆਈ, ਪਾਪਾ ਲੈ ਕੇ ਜਾਂਦੇ ਹੁੰਦੇ ਹੈਗੇ। ਦੇਖੋ ਤੇ ਗਾਈਜ਼, ਆ ਦੇਖੋ ਦਰਖਤ ਹਰੇ ਭਰੇ, ਨਾਲ ਹੀ ਆ ਕੀ ਸੁੱਕੇ ਹੋਏ। ਬਸੰਤ ਤੋਂ ਬਾਅਦ ਮੇਰੇ ਖਿਆਲ ਚ ਉਹ ਪੱਤੇ ਝੜ ਜਾਂਦੇ ਨੇ ਨਾ ਪਾਪਾ? ਹਮ, ਤਾਂ ਹੀ ਆ ਦੇਖੋ ਸਾਰੇ ਸੁੱਕੇ ਹੋਏ ਨੇ। ਅੱਧੇ ਉੱਧਰ ਤਾਂ ਹੈਗੇ ਨੇ ਪੱਤੇ, ਇਹ ਚ ਹੈ ਹੀ ਨਹੀਂ। ਗਾਈਜ਼ ਦੇਖੋ, ਉਰੇ ਵੀ ਲੱਗਦਾ ਕੁਝ ਨਵਾਂ ਬਿਲਡਿੰਗ ਵਗੈਰਾ ਕੁਝ ਬਣ ਰਹੀ ਹੈਗੀ। ਤੇ ਸਾਹਮਣੇ ਡੀ ਮਾਰਟ, ਜਿਹਦਾ ਕਿ ਅਸੀਂ ਵਲੌਗ ਪਾਇਆ ਹੋਇਆ, ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਆਹ ਕੀ ਬਣ ਰਿਹਾ ਹੈ? ਅੱਛਾ, ਉਧਰ ਕਲੋਨੀ ਆ, ਉਹਦੇ ਬਾਹਰ ਸ਼ਾਪ ਵਗੈਰਾ ਬਣ ਰਹੀਆਂ ਨੇ। ਹੂੰ।
ਲੈ ਆ ਦੇਖ ਇਹਨੂੰ।
ਓਏ ਆ ਗਏ?
ਹਾਂ, ਆ ਗਏ।
ਆ ਕਿਵੇਂ ਬੈਠਾ ਆ? ਲੈ।
ਇਹ ਬਸ ਕਹਿੰਦਾ ਮੈਂ ਟ੍ਰੈਫਿਕ ਦੇਖਣਾ ਇਹਦਾ।
ਅੱਛਾ, ਉਹ ਚਲੇ ਗਏ ਉਧਰ?
ਉਹ ਹਾਂ, ਲੈ ਗਏ ਉਹਨਾਂ ਨੂੰ ਆਉਣਗੇ।
ਸਾਹਿਲ ਆ ਗਿਆ ਸੀ, ਉਹ ਲੈ ਗਿਆ।
ਅੱਛਾ ਸਾਹਿਲ ਆ, ਹਾਂ ਉਹ ਕਹਿ ਕੇ ਗਈ ਸੀ ਮੈਨੂੰ, ਕਹਿੰਦੀ ਦੀਦੀ ਮੈਂ ਭੇਜ ਦਊਂਗੀ ਉਹਨਾਂ ਨੂੰ, ਉੱਧਰ ਹੀ ਜਾਊਗੀ ਨਾ ਫਿਰ, ਉਹ ਦਵਾਈ ਲੈਣੀ ਆ ਉਹਨੇ ਅੱਖ ਦੀ।
ਇਹ ਕਹਿੰਦਾ ਮੈਂ ਟ੍ਰੈਫਿਕ ਦੇਖਣੀ ਆ ਜੀ। ਖੜ ਜਾ, ਖੜ ਜਾ, ਖੜ ਜਾ, ਉਹ ਖੜ ਜਾ।
ਅੱਛਾ ਅੱਛਾ ਸਿੱਧੂ ਧਿਆਨ ਨਾਲ ਪੁੱਤ, ਏਦਾਂ ਨਾ ਬੈਠਿਆ ਕਰ, ਚੱਕਰ ਆ ਜਾਂਦੇ ਹੁੰਦੇ।
ਇਹ ਚੱਲ, ਹਾਂ ਚੱਲ।
ਪੇਪਰ ਕਿਵੇਂ ਦਾ ਹੋ ਗਿਆ?
ਸੋਨਾ ਸੋਨਾ ਹੋਇਆ।
ਸੋਹਣਾ ਸੋਹਣਾ ਹੋ ਗਿਆ।
ਸੋਹਣਾ ਆਇਆ ਪੇਪਰ। ਹਾਂ ਚੱਲ
ਹਮ
ਐਵੇਂ ਨਾ ਬੈਠਿਆ ਕਰ ਨਾਲੇ।
ਠੀਕ।
ਕੇ
ਹਾਂ, ਕਿੰਨੇ ਝੂਲੇ ਲੈਤੇ ਉੱਥੇ?
ਚਲੋ ਹੁਣ ਕਰੋ, ਹੁਣ ਕਿੰਨੀਆਂ?
ਤਿੰਨ ਪੰਜ ਝੂਲੇ।
ਅੱਛਾ ਝੂਲੇ ਵੀ ਲੈ ਆਇਆ।
ਝੂਲੇ ਸਕੂਲ ਚ ਦਵਾਏ ਉਹਨੂੰ।
ਇੱਕ ਦੋ ਤਿੰਨ ਚਾਰ
ਅੱਛਾ
ਹੂੰ।
ਪੰਜ ਛੇ ਸੱਤ
ਚਲੋ, ਕਿੰਨੀਆਂ ਛੁੱਟੀਆਂ ਹੋ ਗਈਆਂ ਹੁਣ ਫਿਰ?
ਦਸ।
ਛੁੱਟੀਆਂ ਕਿੰਨੀਆਂ ਹੋ ਗਈਆਂ?
ਦਸ?
ਹਾਂ
ਹਾਂ,
ਹਾਏ ਇੰਨੀਆਂ ਛੁੱਟੀਆਂ 'ਚ ਕੀ ਕਰੇਗਾ ਤੂੰ? ਹੈਂ,
ਮੈਂ ਹੋਰ ਪੜ੍ਹਾਈ ਕਰੂੰ।
ਪੜ੍ਹਾਈ ਕਰੂਗਾ? ਚਲੋ ਹੁਣ ਕ ਬਦਲੋ ਕੱਪੜੇ, ਖਾਓ ਰੋਟੀ,
ਇਹ ਕੱਪੜੇ ਬਦਲ ਦੇ। ਅਨਮੋਲ ਨੂੰ ਲੈ ਕੇ ਆਉਣਾ ਸੁਬਾਹ ਨੂੰ।
ਮੈਂ ਵੀ ਚੱਲੂ।
ਕਰੋ ਮਸਤੀ, ਫਿਰ ਸੋਈ।
ਅਨਮੋਲ ਦਾ ਵੀ ਟਾਈਮ ਹੋਇਆ ਹੋਇਆ, ਉਹਨੂੰ ਲੈ ਕੇ ਆਉਣਾ।
ਹਾਂ ਔਰ ਉਹਦਾ ਵੀ ਹੋ ਗਿਆ, ਉਹਨੂੰ ਵੀ ਲੈ ਹੀ ਆਓ, ਲੈ ਹੀ ਆਓ।
ਤੂੰ ਰਹਿ ਘਰੇ, ਤੂੰ ਘਰੇ ਰਹਿ, ਬਹੁਤ ਧੁੱਪ ਆ ਬਾਹਰ।
ਮੈਂ ਕਿਹਾ
ਮੈਂ
ਨਹੀਂ ਤੂੰ ਨਹੀਂ ਜਾਣਾ।
ਤੂੰ ਕੀ ਕਰੇਗਾ ਤੂੰ?
ਓਏ ਰੁਕ ਜਾ, ਮੈਂ ਬਦਲੂੰਗੀ ਤੇਰੇ ਕੱਪੜੇ।
ਕੋਈ ਨੀ।
ਨਹੀਂ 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 ਨਹੀਂ, ਮੈਂ ਨਹੀਂ ਜਾਊਂਗਾ, ਮੈਨੂੰ ਠੰਡੀ ਹੋਈ ਹੈ।
ਰੁਕ ਜਾ ਰੁਕ ਜਾ ਰੁਕ ਜਾ।
ਹਾਂ ਵੀ ਸ਼ਰਾਰਤਾਂ ਕਰੀ ਜਾਂਦਾ, ਚੱਲ ਰੋਟੀ ਖਾ ਲੈ। ਲੋ ਜੀ, ਪਲਕ ਨੇ ਬਣਾਇਆ ਅੱਜ ਚੌਲ ਤੇ ਆਲੂ ਮਟਰ ਦੀ ਸਬਜ਼ੀ, ਤੇ ਖਾਂਦੇ ਆ ਫਿਰ ਲਿਆ ਕੇ। ਆਪਾਂ ਅਨਮੋਲ ਨੂੰ ਲੈ ਕੇ ਆਉਣਾ, ਵੈਸੇ ਟਾਈਮ ਉਹਦਾ ਹੋਇਆ ਹੀ ਪਿਆ ਗਾ, ਫਟਾਫਟ ਖਾ ਕੇ ਚੱਲਦੇ ਆਂਗੇ। ਚੱਲ ਸਿੱਧੇ ਚੱਲੀਏ,
ਹਾਂਜੀ ਬਾਬਾ, ਚੱਲਦੇ ਰੁਕੋ।
ਚੱਲ ਚੱਲੀਏ। ਹਾਂ,
ਹਾਂ, ਚੱਲਦੇ ਰੁਕੋ।
ਜਿੱਦੀ ਪੈ ਗਿਆ ਤਾਂ ਕਹਿੰਦਾ ਮੈਂ ਵੀ ਲੈ ਕੇ ਜਾਣਾ, ਨਹੀਂ ਜੇ ਅੱਜ ਨਹੀਂ ਲੈ ਕੇ ਜਾਓਗੇ ਨਾ ਤਾਂ ਫਿਰ ਮੈਂ ਮੈਂ ਤਾਂ ਆਪ ਨਹੀਂ ਪੇਪਰ ਦੇਣ ਜਾਣਾ।
ਹਾਂ,
ਕਹਿੰਦਾ ਮੈਨੂੰ ਲੈ ਕੇ ਹੀ ਜਾਇਓ, ਲੈ ਕੇ ਹੀ ਜਾਇਓ ਜਿਵੇਂ ਮਰਜ਼ੀ। ਹੁਣ ਉੱਥੋਂ ਮੋੜ ਕੇ ਆਇਆ ਮੈਂ, ਜਾ ਰਿਹਾ ਸੀ ਪਹਿਲਾਂ ਤਾਂ ਇਕੱਲੇ ਹੀ। ਚੱਲ ਆ ਜਾ ਕਰ, ਚੱਲ ਪਲਕ ਫਟਾਫਟ ਲਾ ਲਓ ਕਰ ਲੋਕ ਜੀ। ਖੜ ਜਾ, ਉੱਥੇ ਡਿੱਗ ਨਾ ਜਾਈਂ।
ਇਹ ਤਾਂ
ਹਾਂ ਖੜ ਜਾ ਇੱਕ ਮਿੰਟ।
ਚਲ ਆਇਆ ਚੱਲੀਏ।
ਉੱਥੋਂ ਹੁਣ ਇੱਥੇ ਤਾਂ ਆ ਗਏ ਹੁਣੇ।
ਆ ਗਏ।
ਹਾਂ ਉਧਰ
ਚੱਲ ਨਾ ਦੇਖ ਗਿਰ ਜੂਗੀ।
ਦੇਖ ਲੈਂਦੇ ਫਿਰ।
ਅੱਛਾ ਸ਼ਰਾਰਤਾਂ ਨਾ ਕਰਿਆ ਕਰ, ਡਿੱਗ ਜੂਗੀ।
ਡਿੱਗ ਕਿਉਂ ਲੈਣ ਦੇ, ਲੱਗਣਗੇ ਵੀ ਫਿਰ।
ਤੈਨੂੰ ਲੈ ਕੇ ਵੀ ਨੀ ਜਾਣਾ ਫਿਰ।
ਕਿੱਥੋਂ?
ਆ ਦੇਖ ਲਓ ਇੱਧਰ ਵੱਜੀ
ਮੈਂ ਇੱਥੇ ਇੱਥੇ ਥੋੜਾ ਲੱਗਾ ਗਰਮ ਗੋਡੇ
ਆ, ਲਗਵਾ ਲਈ, ਦੇਖ ਲਓ।
ਕਿੱਥੇ ਲੱਗੀ?
ਤੇ ਗਰਮ ਜਿਹਾ ਲੱਗ ਗਿਆ।
ਗਰਮ ਫਿਰ ਤੈਨੂੰ
ਗਰਮ ਆ ਇਹ, ਇੱਥੇ ਸਲੈਂਸਰ ਲਵਾ ਲੈਣਾ ਸੀ ਨੇ।
ਇਹਨੂੰ ਪਤਾ ਹੀ ਨਹੀਂ ਲੱਗਦਾ। ਸਿੱਧੂ ਫਿਰ ਸ਼ਰਾਰਤਾਂ ਬਹੁਤ ਕਰਦਾ।
ਕਿੱਥੇ ਲੱਗ ਗਈ?
ਇਹ ਗੋਡੇ ਤੇ
ਹੈਂ, ਕੀ ਲੱਗ ਗਿਆ?
ਆ ਦੇ
ਇਹ ਇਹ ਕਿ ਲੰਪ ਗਰਮ ਜਿਹਾ।
ਇਹ ਗਰਮ ਆ, ਦੇਖ ਲਓ ਗਾਇਸ, ਸਲੈਂਸਰ ਲਵਾ ਲਿਆ, ਚੌੜ ਕਰਨ ਨੂੰ ਹਟਦਾ ਹੀ ਨਹੀਂ ਹੈਗਾ। ਚੱਲ ਆ ਬਹਿ ਜਾ ਕਰ ਸਕੂਟਰੀ ਤੇ, ਚੱਲ ਬੈਠ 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 ਕਰ।
ਇਹ ਤੇ ਪਿੱਛੇ ਬੈਠ ਜਾ। ਆ ਲੈ ਚੱਲ।
ਚੱਲ ਚੱਲ ਠੀਕ ਹੈ। ਅਨਮੋਲ ਨੂੰ ਲੈਣ ਚੱਲੇ ਸੀਗੇ, ਲੇਟ ਵੀ ਹੋ ਗਏ ਸੀਗੇ ਨਾਲੇ। ਦੇਖੋ ਇੱਧਰ ਫਾਟਕ ਲੱਗੇ ਪਏ ਸਾਰੇ।
ਟਾਈਮ ਤਾਂ ਨਹੀਂ ਪੁੱਤ।
ਟਾਈਮ ਤਾਂ ਉਹਦੇ ਨਾਲ ਆ ਰਿਹਾ ਉਹ ਆਪਣੇ ਸਾਚੀ ਨਾਲ।
ਅੱਛਾ।
ਹਾਂ, ਉਹ ਪਾਰਸ ਲੈ ਕੇ ਆ ਰਿਹਾ ਨਾ, ਉਹਨਾਂ ਨਾਲ ਉਹਨਾਂ ਦੇ ਘਰੇ ਆ ਜਾਣਗੇ, ਫਿਰ ਆਪਾਂ ਉੱਥੋਂ ਲੈ ਆਵਾਂਗੇ ਉਹਨਾਂ ਨੂੰ।
ਹੂੰ। ਅੱਛਾ, ਸਾਰਾ ਚਲੋ।
ਹੂੰ, ਹਾਂ, ਪਾਰਸ ਲੈ ਕੇ ਆਉਣਾ, ਕੋਈ ਨਹੀਂ, ਆ ਜਾਂਦੀ ਆ ਟ੍ਰੇਨ। ਬਾਏ ਕਰੂਗਾ ਸਿੱਧੇ ਟ੍ਰੇਨ ਨੂੰ।
ਹਾਂ,
ਹਾਂ, ਕਿੱਧਰੋਂ ਆਊਗੀ ਟ੍ਰੇਨ ਮੈਨੂੰ ਐਂ ਦੱਸ ਵੀ ਇੱਧਰੋਂ ਆਊਗੀ ਟ੍ਰੇਨ ਕਿ ਇੱਧਰੋਂ ਆਊਗੀ, ਕਿੱਧਰੋਂ ਆਊ?
ਇਧਰੋਂ
ਹੂੰ, ਕਿੱਥੋਂ ਆਊਗੀ?
ਇਧਰੋਂ
ਹੂੰ,
ਇੱਧਰ
ਇਧਰੋਂ
ਅੱਛਾ, ਚੱਲ ਦੇਖਦੇ ਹਾਂ ਕਿੱਧਰੋਂ ਆਉਂਦੀ ਟ੍ਰੇਨ।
ਦੋਨੋਂ ਸਾਈਡ ਤੇ ਕਹਿੰਦਾ।
ਅੱਠ।
ਦਿਖਦੀ ਹੈ ਤੈਨੂੰ?
ਹਾਂ,
ਕਿਹੜੇ ਵਾਲੀ ਟ੍ਰੇਨ ਆ ਇਹ? ਕਿਹੜੇ ਵਾਲੀ ਟ੍ਰੇਨ ਆ? ਉਹ ਲੰਘ ਗਈ ਟ੍ਰੇਨ, ਬਾਏ ਤਾਂ ਕਰੀ ਜਾਂਦਾ ਹੈ।
ਹਾਂ,
ਉਹ ਦੇਖ ਕਿਹੜੀ ਟ੍ਰੇਨ ਆ ਇਹ, ਕਿੱਦਾਂ ਦੀ ਟ੍ਰੇਨ ਆ ਉਹਦੇ ਹੈ?
ਇੰਜਨ।
ਉਹ ਦੇ ਡੱਬੇ ਵੀ ਆ ਰਹੇ ਪਿੱਛੇ ਦਾ। ਇਹ ਦੇਖੀ ਹੁਣ ਖਾਲੀ, ਹੁਣ ਖਾਲੀ ਟ੍ਰੇਨ ਜਾ ਰਹੀ ਹੈ ਨਾ, ਦੇਖੀ ਜਾਈ ਹੁਣੀ ਡੱਬੇ ਆ ਜਾਣਗੇ ਇਹਦੇ ਤੇ। ਕਿੱਥੇ ਆਉਣਗੇ ਡੱਬੇ ਦੇਖੀ।
ਇਹ ਉਹੀ ਟ੍ਰੇਨ ਲੱਗਦੀ ਮੈਨੂੰ ਨਾ, ਜਿਹੜੀ ਉਦੋਂ ਰਾਤ ਨੂੰ ਛੱਡ ਕੇ ਆਏ ਸੀ ਹਨਾ।
ਇਹ ਉਹ ਆ ਗਏ ਡੱਬੇ।
ਬਾਏ।
ਉਹ ਦੇਖੋ ਆਰਮੀ ਵਾਲੇ
ਆਏ ਸਿੱਧੂ ਦੇਖੋ, ਜਦੋਂ ਵੀ ਕੋਈ ਟ੍ਰੇਨ ਜਾਂਦੀ ਹੈ ਨਾ, ਉਹਨਾਂ ਨੂੰ ਬਾਏ ਕਰਨ ਲੱਗ ਜਾਂਦਾ। ਤੈਨੂੰ ਮਜ਼ਾ ਆਉਂਦਾ ਬਾਏ ਕਰਨ? ਚੱਲ ਹੁਣ ਫਾਟਕ ਖੋਲਣਗੇ ਫਟਾਫਟ, ਆਪਾਂ ਦੀਦੀ ਨੂੰ ਲੈ ਆਈਏ, ਠੀਕ ਆ?
ਬੱਚੇ ਕਰਦੇ ਹੀ ਹੁੰਦੇ ਆ, ਇਹਨਾਂ ਨੂੰ ਚਾਅ ਹੁੰਦਾ ਟ੍ਰੇਨ ਦੇਖਣ ਦਾ ਤਾਂ ਹਨਾ।
ਹਾਂ ਚੱਲ, ਹਾਂ ਪੂਰਾ ਚਾਅ ਹੁੰਦਾ ਜਵਾਕਾਂ ਦਾ ਟ੍ਰੇਨ ਟਰੂਨ ਦੇਖਣ ਦਾ। ਅਨਮੋਲ ਆ ਗਈ ਸੀ ਇੱਧਰ ਮਨਜੀਤ ਆਂਟੀ ਜੀ ਦੇ ਘਰੇ, ਆਪਣੇ ਪਾਰਸ ਨਾਲ ਆ ਗਈ ਸੀਗੀ ਸਾਚੀ ਹੁਣਾਂ ਨਾਲ, ਕਿਉਂਕਿ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ ਜਾਣ ਤੋਂ, ਤੇ ਹੁਣੀ ਆਉਣਗੇ ਬਾਹਰ ਤੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ। ਆ ਜਾ ਆ ਜਾ ਫਟਾਫਟ, ਚੱਲ ਆ ਜਾ। ਕਿਵੇਂ ਹੋਇਆ ਅਨਮੋਲ ਪੇਪਰ? ਬਾਏ ਬੇਟਾ। ਹੋਰ ਪੇਪਰ ਕਿਵੇਂ ਹੋਇਆ?
ਬਹੁਤ ਵਧੀਆ।
ਹੂੰ, ਵਧੀਆ ਹੋਇਆ? ਹੂੰ, ਚੱਲ ਠੀਕ ਆ ਫਿਰ, ਆ ਜਾ।
ਪਾਪਾ ਕੋਣ ਬਿਠਾ
ਅਸੀਂ ਤਾਂ ਸਾਰੇ ਹੀ ਲੈਣ ਆਉਂਦੇ ਸੀ, ਆ ਜਾ, ਤੇਰੀ ਮੰਮਾ ਨਾਲ ਆਏ ਆ ਵੀ, ਸਿੱਧੂ ਵੀ ਨਾ ਆਇਆ ਨਾਲ।
ਉਹ ਕਹਿੰਦਾ ਸੀ, ਕਹਿੰਦਾ ਮੈਂ ਨਾਲ ਲੈ ਕੇ ਜਾਣਾ ਮੈਂ।
ਠੀਕ ਆ ਬਾਈ ਸਾਚੀ, ਓਕੇ ਬੇਟਾ।
ਬਾਏ। ਗਾਇਜ਼, ਅਸੀਂ ਘਰੇ ਆ ਗਏ ਸੀਗੇ ਤੇ ਪਾਪਾ ਗਏ ਸੀਗੇ ਹੁਣੀ ਦੁੱਧ ਲੈਣ ਵਾਸਤੇ ਤੇ ਨਾਲ ਹੀ ਲੈ ਆਏਗੇ ਮਕਰੋਨੀ, ਤਾਂ ਮੰਮਾ ਹੁਣ ਉਹ ਬਣਾ ਰਹੇ ਨੇ।
ਮਿਰਚ ਕਿਵੇਂ ਰੱਖਾਂ? ਤੇਜ਼ ਪਾਵਾਂ ਕਿ ਥੋੜੀ ਠੀਕ ਠੀਕ ਹੈ?
ਤੇਜ। ਆਹ ਦੇਖੋ, ਮੰਮਾ ਦੀ ਕੁਰਸੀ ਜਿਹੜੀ ਹੈਗੀ ਇਹਨੇ ਐਂ ਖਰਾਬ ਕਰ ਦੇਣੀ ਹੈ। ਤੇਰੀ ਮੈਮ ਨੂੰ ਕਰ ਰਹੀ ਹੈ ਮੈਂ ਫੋਨ। ਇਸ ਮੇਰੀ ਮਕਰੋਨੀ ਬਣ ਗਈ ਹੈ, ਦੇਖੋ ਮੰਮਾ ਨੇ ਬਣਾ ਕੇ ਦਿੱਤੀ, ਕਿੰਨੀ ਸਵਾਦ ਲੱਗ ਰਹੀ ਹੈ। ਤੇ ਚਲੋ ਖਾਣੇ ਆ।
ਗਾਇਜ਼, ਮਕਰੋਨੀ ਖਾਣ ਤੋਂ ਬਾਅਦ ਤਾਂ ਜਿਹੜਾ ਹੈਗਾ ਮੈਂ ਸੋ ਗਈ ਸੀਗੀ, ਇਸ ਲਈ ਹੁਣ ਦੇਖੋ ਛੇ ਵੱਜ ਗਏ ਨੇ। ਮੰਮਾ ਹੋਰਿਆਂ ਨੇ ਮੈਨੂੰ ਆ ਕੇ ਉਠਾਇਆ ਹੈਗਾ ਕਿ ਅਨਮੋਲ ਉੱਠ ਜਾ, ਤੇਰਾ ਕੱਲ੍ਹ ਨੂੰ ਪੇਪਰ ਹੈ, ਪੜ੍ਹ ਲਾ। ਤੇ ਪਤਾ ਹੀ ਨਹੀਂ ਲੱਗਿਆ ਮਕਰੋਨੀ ਖਾ ਕੇ ਮੈਂ ਆ ਕੇ ਮਾੜਾ ਜਿਹਾ ਲੇਟੀ, ਮੈਨੂੰ ਨੀਂਦ ਆ ਗਈ। ਤੇ ਹੁਣ ਮੈਂ ਮਕਰੋਨੀ ਖਾਧੀ ਸੀ ਦੇਖ ਲਓ ਥੋੜ੍ਹੀ ਦੇਰ ਪਹਿਲਾਂ, ਪਰ ਹੁਣ ਮੈਨੂੰ ਭੁੱਖ ਲੱਗ ਰਹੀ, ਇਸ ਲਈ ਮੈਂ ਮੰਮਾ ਨੂੰ ਪੁੱਛ ਕੇ ਆਉਂਦੀ ਹਾਂ ਕੁਛ ਖਾਣ ਵਾਸਤੇ। ਮੰਮਾ ਨੂੰ ਪੁੱਛਦੇ ਹਾਂ ਮੰਮਾ ਨੇ ਕੀ ਬਣਾਇਆ ਖਾਣ ਵਾਸਤੇ। ਹਾਂ, ਕੀ ਤੁਸੀਂ ਕਰ ਵੀ ਲਿਆ?
ਹਾਂ, ਰੋਟੀ ਬਣਾ ਕੇ ਹਟੀ ਹਾਂ।
ਇੰਨੀ ਜਲਦੀ?
ਹੋਰ ਮਾੜਾ ਜਾ ਕੇ ਆਉਂਦੇ ਸੀ ਅਸੀਂ ਇਹਨੂੰ। ਅੱਛਾ।
ਅੱਛਾ।
ਤੇ ਸਿੱਧੂ ਕੋਲ ਬੈਠੀ, ਅਸੀਂ ਆ ਜਾਂਗੇ ਹੁਣੇ, ਦੋ ਪੰਜ ਦਸ ਮਿੰਟ ਹੀ ਲੱਗਣਗੇ।
ਓਏ, ਹੌਲੀ ਬੋਲੋ, ਉਹਨੇ ਜੇ ਸੁਣ ਲਿਆ ਨਾ ਮਗਰ ਪੈ ਜਾਊਗਾ।
ਤਾਂ ਹੀ ਤੈਨੂੰ ਕਹਿ ਰਹੀ, ਉਹਦਾ ਧਿਆਨ ਰੱਖੀ। ਅੱਛਾ, ਉਹਨੂੰ ਨਾ ਦੱਸੀ, ਫਿਰ ਰੋਊਗਾ ਫਿਰ ਮੈਨੂੰ ਨਹੀਂ ਲੈ ਕੇ।
ਹਾਂ ਹਾਂ, ਉਹ ਤਾਂ ਮੈਂ ਰੱਖ ਮੈਨੂੰ ਤਾਂ ਲੱਗਦਾ ਉਹਨੇ ਸੁਣ ਲਿਆ, ਤੁਸੀਂ ਹੌਲੀ ਬੋਲੋ।
ਅੱਛਾ ਅੱਛਾ, ਠੀਕ ਆ।
ਚਲੋ।
ਚਲ ਤੂੰ ਵੀ ਆਪਣੇ ਪੇਪਰ ਦੀ ਹੁਣ ਤਿਆਰੀ ਕਰ ਲੈ, ਕੱਲ ਹੈਗਾ ਨਾ ਪੇਪਰ?
ਹੂੰ, ਹਿੰਦੀ ਦਾ।
ਹਾਂ, ਅਸੀਂ ਆਲੂ ਫਲੀਆਂ ਬਣਾਈਆਂ ਬਈ ਅੱਜ ਤਾਂ।
ਕੀ ਬਣਾਇਆ ਅੱਜ? ਆਲੂ ਫਲੀਆਂ। ਚਲੋ
ਆਲੂ ਫਲੀਆਂ।
ਦਹੀਂ ਲਿਆਵਾਂਗੇ ਥੋੜਾ ਨਾ।
ਕੋਈ ਨਹੀਂ, ਲਿਆਉਂਗਾ।
ਹੀ ਮੰਮੀ ਨੇ ਕੀ ਡਿਮਾਂਡ।
ਫਟਾਫਟ ਫਿਰ ਜਾ ਆਈਏ ਫਿਰ।
ਆ ਗਈ, ਆ ਗਈ ਬਸ।
ਚਲੋ ਚਲੋ, ਮੰਮਾ ਸਰਵ ਕਰ ਰਹੇ ਨੇ ਸਿੱਧੂ ਨੂੰ ਰੋਟੀ, ਜੋ ਕਿ ਇਹ ਖਾਂਦਾ ਹੁੰਦਾ ਸ਼ੱਕਰ ਨਾਲ। ਲੋ ਵੀ ਸਿੱਧੂ।
ਖਾਊਗਾ ਗੁੜ ਨਾਲ ਰੋਟੀ
ਤੇ ਨਾਲ ਹੀ ਸਾਡਾ ਸਿੱਧੂ ਦੇਖ ਰਿਹਾ ਸੌਰਵ ਜੋਸ਼ੀ ਦਾ ਵਲੌਗ, ਦੇਖੋ। ਹੀ ਖਾ ਲੈ ਨਾਲੇ।
ਨਾਲੇ ਖਾਈ ਜਾ ਆਲੂ।
ਇਹਨੂੰ ਨਾ ਦੱਸਿਓ, ਚੁੱਪ ਕਰਕੇ ਲੰਘ ਜਾਓ ਤੁਸੀਂ। ਤੇ ਗਾਇਜ਼, ਹੁਣ ਮੈਂ ਪੜ੍ਹ ਰਹੀ ਸੀਗੀ ਆਪਣਾ ਹਿੰਦੀ ਦਾ ਕੰਮ, ਕਿਉਂਕਿ ਕੱਲ੍ਹ ਨੂੰ ਮੇਰਾ ਹੈਗਾ ਹਿੰਦੀ ਦਾ ਪੇਪਰ, ਇਸ ਲਈ ਮੈਂ ਕਿਹਾ ਚਲੋ ਥੋੜ੍ਹੇ, ਊਂ ਤਾਂ ਮੈਨੂੰ ਪੂਰਾ ਹੀ ਆਉਂਦਾ ਹੈਗਾ ਹਿੰਦੀ ਦਾ, ਤੇ ਮੈਂ ਕਿਹਾ ਚਲੋ ਥੋੜ੍ਹੇ ਕੁਐਸਚਨ ਆਨਸਰ ਦੀ ਰਿਵੀਜ਼ਨ ਕਰ ਲੈਂਦੇ ਹਾਂ, ਤੇ ਚਲੋ ਉਹ ਕਰਦੇ ਹਾਂ। ਮੰਮਾ ਹੋਰੇ ਜਾ ਕੇ ਆ ਗਏ ਨੇ ਤੇ ਸਿੱਧੂ ਨੂੰ ਅਸੀਂ ਦੱਸਿਆ ਨਹੀਂ ਸੀ, ਕਿਉਂਕਿ ਫਿਰ ਉਹ ਮਗਰ ਪੈ ਜਾਂਦਾ ਨਾ, ਇਸ ਲਈ ਉਹ ਇੱਥੇ ਬੈਠਾ ਸੀਗਾ ਤੇ ਮੈਨੂੰ ਪੁੱਛਦਾ, ਦੀਦੀ ਮੰਮਾ ਹੋਰੇ ਕਿੱਥੇ ਗਏ ਨੇ? ਮੈਂ ਉਹਨੂੰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਵਾਸਤੇ ਸਰਪ੍ਰਾਈਜ਼ ਲੈਣ ਗਏ ਨੇ। ਫਿਰ ਇਹ ਆਏ ਬੈਠ ਗਏ, ਇਹ ਸਰਪ੍ਰਾਈਜ਼। ਹੁਣ ਆ ਕੇ ਪੁੱਛਦਾ ਮੰਮਾ ਨੂੰ, ਮੇਰਾ ਸਰਪ੍ਰਾਈਜ਼ ਕਿੱਥੇ ਹੈਗਾ? ਤਾਂ ਮੰਮਾ ਕਹਿੰਦੇ ਕਿਹੜਾ ਸਰਪ੍ਰਾਈਜ਼? ਕਹਿੰਦਾ ਉਹ ਦੀਦੀ ਤੂੰ ਝੂਠ ਬੋਲਿਆ। ਕਹਿੰਦਾ ਦੇਖ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਸਵਾਦ ਲੱਗ ਰਹੀ ਹੈ ਤੇ ਚਲੋ ਖਾਣੇ ਆ। ਹੋ ਜਾ ਬੰਦ।